ਜਦੋਂ ਪਰਲੋਕ ਦੇ ਰਸਤੇ ਤੇ ਜਮਾਂ ਦੇ ਵੱਸ ਪਈ ਜੀਵਾਤਮਾ ਜਾਵੇਗੀ, ਕਹਿੰਦੇ ਉਹ ਟੈਕਸ ਦੇ ਰੂਪ ਵਿੱਚ ਜਿਹੜੇ ਧਰਮ ਕਰਮ ਹੈ ਸਿਰਫ ਪਖੰਡ ਵਜੋਂ ਕੀਤੇ, ਦਿਖਾਵੇ ਵਜੋਂ, ਉਹ ਲੈ ਲਏ ਜਾਣਗੇ, ਲੁੱਟ ਲਏ ਜਾਣਗੇ। ਕਰਮ ਸ਼ੁਭ ਵੀ ਹੁੰਦਾ, ਅਸ਼ੁਭ ਵੀ ਹੁੰਦਾ, ਆਪਾਂ ਕੱਲ੍ਹ ਵੀ ਵਿਚਾਰਿਆ ਸੀ, ਵਿਹਤ ਵੀ ਹੁੰਦੇ ਆ, ਅਵਿਹਤ ਵੀ ਹੁੰਦੇ ਆ। ਕਰਮ ਵਿਦਵਾਨ ਕਹਿੰਦੇ ਤਿੰਨ ਪ੍ਰਕਾਰ ਦੇ ਨੇ, ਇੱਕ ਕਿਰਿਆਮਾਨ ਕਰਮ ਹੈ, ਇੱਕ ਸੰਚਿਤ ਕਰਮ ਨੇ, ਇੱਕ ਪ੍ਰਾਲਬਧ ਕਰਮ ਹੈ। ਪ੍ਰਾਲਬਧ ਭੋਗਣ ਵਾਸਤੇ ਜੀਵ ਨੂੰ ਸਤਸੰਗ ਜੀ ਆਉਣਾ ਪੈਂਦਾ। ਔਰ ਹਰੇਕ ਕਰਮ ਦਾ ਫਲ ਸਿਰਫ ਮਨੁੱਖਾ ਜੂਨ 'ਚ ਹੈ, ਪਸ਼ੂਆਂ ਨੂੰ ਪੰਛੀਆਂ ਨੂੰ ਕੀਤੇ ਹੋਏ ਕਰਮ ਦਾ ਫਲ ਨਹੀਂ ਲੱਗਦਾ। ਉਹ ਕਰਮਗਤੀ ਦਾ ਫਲ ਭੋਗਣ ਤੋਂ ਉਹ ਸਿਰਫ ਪਿਛਲੇ ਕੀਤੇ ਕਰਮਾਂ ਦਾ ਗੇੜ ਭੋਗ ਰਹੇ ਆ, ਕਿਉਂਕਿ ਉਹ ਭੋਗ ਜੂਨੀ 'ਚ ਹੈ। ਕਰਮ ਸ਼ੁਭ ਕੀਤਾ ਜਾਂ ਅਸ਼ੁਭ ਕੀਤਾ ਆਪਾਂ, ਇਹਦਾ ਫਲ ਸਿਰਫ ਮਨੁੱਖ ਨੂੰ ਭੋਗਣਾ ਪੈਣਾ। ਇਹਦੇ ਤੋਂ ਫਿਰ ਪ੍ਰਾਲਬਧ ਬਣ ਜਾਂਦੀ, ਉਹ ਚੁਰਾਸੀ ਦਾ ਗੇੜ ਵੀ ਆ, ਜਿਸ 'ਚ ਪਸ਼ੂ ਵੀ ਆਉਣਗੇ, ਪੰਛੀ ਵੀ ਆਉਣਗੇ, ਕੀੜੇ ਮਕੌੜੇ ਵੀ ਆਉਣਗੇ, ਸਭ ਜੂਨਾਂ ਆ ਜਾਣਗੀਆਂ। ਕਰਮਾਂ ਦਾ ਹੀ ਫਲ ਭੋਗ ਰਹੇ ਹੁੰਦੇ ਅਸਲ ਵਿੱਚ ਉਹ। ਇਸ ਲਈ ਕਰਮ ਵਿਚਾਰ ਕੇ ਕਰਨਾ ਚਾਹੀਦਾ। ਜੇ ਧਰਮ ਦਾ ਕਰਮ ਹੈ ਤਾਂ ਮਾੜੀ ਗੱਲ ਨਹੀਂ ਹੈ, ਸ਼ੁਭ ਹੈ। ਸਤਿਗੁਰੂ ਜੀ ਦੇ ਦਰਸ਼ਨ ਕਰਨੇ, ਹੱਥ ਜੋੜ ਕੇ ਮੱਥਾ ਟੇਕਣਾ ਬਹੁਤ ਸ਼ੁਭ ਕਰਮ ਹੈ, ਧਰਮ ਦਾ ਕਰਮ ਹੈ। ਪਰ ਹੋ ਸਕਦਾ ਇਹ ਇਹ ਉੱਥੇ ਜਾ ਕੇ ਪਖੰਡ ਬਣ ਜਾਏ ਵੀ ਇਹਦੇ ਪਿੱਛੇ ਨੀਅਤ ਸਾਫ਼ ਨਾ ਹੋਵੇ। ਨੀਅਤ ਸਾਫ਼ ਨਹੀਂ, ਕਰਮ ਭਾਵੇਂ ਸ਼ੁਭ ਹੈ, ਧਰਮ ਦਾ ਹੀ ਕਰਮ ਹੈ, ਪਰ ਉਹਦਾ ਫਲ ਸ੍ਰੇਸ਼ਟ ਨਹੀਂ ਸਾਧ ਸੰਗਤ ਜੀ ਪ੍ਰਾਪਤ ਹੋਵੇਗਾ। ਮੰਨ ਲਓ ਕੋਈ ਆਇਆ ਤਾਂ ਇਸ ਕੰਮ ਹੈ ਵੀ ਅੱਜ ਚੰਗੀ ਭੀੜ ਹੋਵੇਗੀ ਇੱਥੇ ਜੀ, ਤੇ ਕਿਸੇ ਦੀ ਜੇਬ ਕੱਟਾਂਗੇ। ਕੋਈ ਜੋੜੇ ਝਾੜਨ ਵਾਸਤੇ ਆਉਂਦਾ, ਕੋਈ ਜੋੜੇ ਚੱਕਣ ਵਾਸਤੇ ਵੀ ਆਉਂਦਾ। ਮਹਾਰਾਜ ਜੀ ਨੂੰ ਮੱਥਾ ਤਾਂ ਟੇਕਣਾ ਹੀ ਹੈ, ਇਹ ਬਹੁਤ ਸ਼ੁਭ ਕਰਮ ਹੈ। ਪਰ ਜੇ ਉਹਦੇ ਪਿੱਛੇ ਮਨਸ਼ਾ ਸ਼ੁਭ ਨਹੀਂ, ਨੀਅਤ ਸਾਫ਼ ਨਹੀਂ, ਤਾਂ ਫਿਰ ਮਹਾਰਾਜ ਨੇ ਆਖਿਆ ਸੀਸ ਨਵਾਇਆ ਕਿਆ ਥੀਐ ਜਾਂ ਹਿਰਦੈ ਸੁਧੇ ਜਾਹੇ। ਬਹੁਤ ਸ਼ੁਭ ਕਰਮ ਹੈ ਸੀਸ ਨਵਾਉਣਾ, ਪਰ ਮਹਾਰਾਜ ਕਹਿੰਦੇ ਜਦੋਂ ਤੇਰਾ ਹਿਰਦਾ ਕੁਝ ਅੰਦਰ ਰੀਲ ਹੋਰ ਚੱਲ ਰਹੀ ਹੈ। ਹੁਣ ਮੱਸਿਆ ਵਾਲਾ ਦਿਨ ਹੈ, ਲੋਕਾਂ ਦੇ ਬੱਚੇ ਚੱਕੇ ਜਾਂਦੇ ਜੀ ਭੀੜ ਚੋਂ, ਗੁਰਸਥਾਨਾਂ ਤੋਂ ਜੇਬਾਂ ਕੱਟੀਆਂ ਜਾਂਦੀਆਂ। ਮੱਥਾ ਤਾਂ ਉਹ ਵੀ ਟੇਕਦੇ ਹੋਣਗੇ, ਮੱਥਾ ਤਾਂ ਜਸਵੰਤ ਰਾਏ ਨੇ ਟੇਕਿਆ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਲਾਈਨ 'ਚ ਲਾ ਕੇ ਟੇਕਿਆ, ਜੋੜ ਮੇਲਾ ਹੋ ਰਿਹਾ। ਤੇ ਮੱਥਾ ਟੇਕਦਾ ਟੇਕਦਾ ਸੋਚਦਾ ਹੁੰਦਾ ਵੀ ਅੱਛਾ ਮਹਾਰਾਜ ਜੀ ਦਾ ਤਾਂ ਬਿਲਕੁਲ ਹੀ ਬਚਪਨ ਚੱਲ ਰਿਹਾ, ਸਵਾ ਪੰਜ ਦੀ ਉਮਰ, ਸਵਾ ਪੰਜ ਸਾਲ ਦੀ ਉਮਰ ਹੈ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਤਿਗੁਰੂ ਜੀ ਦੀ, ਤੇ ਉਹ ਜੇਬ ਕਤਰਾ ਜਸਵੰਤ ਰਾਏ। ਸੋਚਦਾ ਹੁੰਦਾ ਵੀ ਅੱਜ ਤਾਂ ਬਸ ਮਹਾਰਾਜ ਨੂੰ ਕਿਹੜਾ ਪਤਾ ਲੱਗਣਾ, ਤੇ ਭੀੜ ਵੀ ਚੰਗੀ ਹੈ, ਚੰਗਾ ਅੱਜ ਮਾਲ ਹੱਥ ਆਵੇਗਾ। ਆਪਣੀ ਵਾਰੀ ਨਾਲ ਹੱਥ ਜੋੜਿਆ, ਲਾਈਨ 'ਚ ਲੱਗਾ ਮੱਥਾ ਟੇਕਣ ਤੁਰਿਆ ਆਉਂਦਾ। ਜਦੋਂ ਮਹਾਰਾਜ ਜੀ ਨੂੰ ਸੀਸ ਨਵਾਇਆ ਜਿਵੇਂ ਦੂਜੇ ਨਵਾ ਰਹੇ ਆ, ਤੇ ਸਤਿਗੁਰੂ ਅੱਠਵੇਂ ਪਾਤਸ਼ਾਹ ਜੀ ਨੇ ਪੰਕਤੀ ਪੜ੍ਹੀ, ਚੋਰ ਕੀ ਹਾਮਾ ਭਰਿਆ ਨਾ ਕੋਏ, ਚੋਰ ਕੀਆ ਚੰਗਾ ਕਿ ਹੋਏ। ਤੇ ਮਹਾਰਾਜ ਦੇ ਚਰਨਾਂ ਤੋਂ ਉੱਠਿਆ ਨਹੀਂ। ਫਿਰ ਉਹਨੂੰ ਪਤਾ ਲੱਗ ਗਿਆ ਮੇਰੇ ਤੇ ਬਾਣ ਛੱਡਿਆ ਮਹਾਰਾਜ ਅੱਠਵੇਂ ਪਾਤਸ਼ਾਹ। ਮੈਂ ਤਾਂ ਸੋਚਦਾ ਮਹਾਰਾਜ ਦਾ ਬਚਪਨ, ਇਹਨਾਂ ਨੂੰ ਪਤਾ ਕੁਝ ਨਹੀਂ ਹੋਣਾ। ਤਾਂ ਗੁਰੂ ਸਾਹਿਬ ਜੀ ਨੇ ਪੰਕਤੀ ਸੁਣਾ ਕੇ ਪੜ੍ਹੀ ਹੈ। ਬਸ ਫਿਰ ਅੱਖਾਂ 'ਚ ਪਾਣੀ ਸੀ ਬੈਰਾਗ ਦਾ ਜਲ, ਆਖਿਆ ਮਹਾਰਾਜ ਮੈਨੂੰ ਮਾਫ ਕਰ ਦਿਓ। ਗੁਰੂ ਸਾਹਿਬ ਨੇ ਆਖਿਆ ਮਾਫੀ ਆ, ਤੂੰ ਇਹ ਕਰਮ ਛੱਡ ਦੇ ਭਾਈ। ਹੁਣ ਮੱਥਾ ਤਾਂ ਉਹ ਵੀ ਉਵੇਂ ਹੀ ਟੇਕ ਰਿਹਾ ਜਿਵੇਂ ਬਾਕੀ ਸਾਰੇ ਟੇਕ ਰਹੇ ਸੀ। ਮੱਥਾ ਟੇਕਣਾ ਸ਼ੁਭ ਕਰਮ ਹੈ, ਪਰ ਨੀਅਤ ਸਾਫ਼ ਨਹੀਂ ਸੀ। ਉੱਥੇ ਫਿਰ ਉਹ ਧਰਮ ਦਾ ਕਰਮ ਵੀ ਸਾਧ ਸੰਗਤ ਜੀ ਪਖੰਡ ਹੋਇਆ। ਕਈ ਵਾਰ ਕਰਮ ਸ਼ੁਭ ਹੁੰਦਾ, ਨੀਅਤ ਸਾਫ਼ ਨਹੀਂ ਹੁੰਦੀ। ਕਈ ਵਾਰ ਨੀਅਤ ਸਾਫ਼ ਹੁੰਦੀ ਲੇਕਿਨ ਕਰਮ ਸ਼ੁਭ ਨਹੀਂ ਹੁੰਦਾ।
ਫਿਰ ਫਲ ਕੀ ਪ੍ਰਾਪਤ ਹੋਣਾ? ਇਸ ਲਈ ਕਹਿੰਦੇ ਇਹ ਜੇ ਪਖੰਡ ਵਜੋਂ ਕੀਤਾ ਜਾ ਰਿਹਾ ਨਾ, ਤੇ ਭਾਵੇਂ ਧਰਮ ਦਾ ਹੀ ਕਰਮ ਹੈ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ। ਕਹਿੰਦੇ ਉਹ ਤੇ ਜਮ ਤੇਰੇ ਕੋਲੋਂ ਟੈਕਸ, ਜਗਾਤ ਹੁੰਦਾ ਟੈਕਸ ਲੈਣਾ। ਤੇ ਕਹਿੰਦੇ ਗੁਰਮੁਖੋ ਉਹ ਤਾਂ ਜੋ ਧਰਮ ਕਰਮ ਤੂੰ ਆਪਣੀ ਵੱਲੋਂ ਕਰੀ ਬੈਠਾ, ਪਰ ਇਹਦੇ ਪਿੱਛੇ ਨੀਅਤ ਸਾਫ਼ ਨਾ ਹੋਣ ਕਰਕੇ ਇਹ ਪਖੰਡ ਸੀ, ਇਹ ਟੈਕਸ ਦੇ ਰੂਪ ਵਿੱਚ ਤੇਰੇ ਤੋਂ ਜਮ ਖੋਹ ਲੈਣਗੇ, ਇਹਨਾਂ ਦਾ ਕੋਈ ਸ਼ੁਭ ਮਹਾਤਮ ਤੈਨੂੰ ਪ੍ਰਾਪਤ ਨਹੀਂ ਹੋਣਾ। ਇਸ ਕਰਕੇ ਇਹ ਵਿਚਾਰਨਾ ਚਾਹੀਦਾ ਭਈ ਇਹ ਜਿਹੜਾ ਕਰਮ ਹੈ, ਕਰਮ ਤੇ ਨੀਅਤ ਸਾਧ ਸੰਗਤ ਜੀ ਅਸਲ ਵਿੱਚ ਦੋਨੋਂ ਸਾਫ਼ ਹੋਣ ਤੇ ਫਿਰ ਪਾਰ ਉਤਾਰਾ ਹੀ ਹੈ, ਫਿਰ ਬਹੁਤ ਵੱਡਾ ਕੀਤੇ ਕਰਮਾਂ ਦਾ ਮਹਾਤਮ, ਕਿਉਂਕਿ ਕਰਮ ਗਤੀ ਹੈ। ਇਹ ਇਹ ਅਸਲ ਵਿੱਚ ਸਾਧ ਸੰਗਤ ਜੀ ਧਰਤੀ ਕਰਮ ਕਮਾਉਣ ਵਾਸਤੇ ਹੀ ਆਪਾਂ ਨੂੰ ਮਿਲੀ ਹੈ। ਧਰਮਸ਼ਾਲਾ ਨੂੰ ਇਸੇ ਕਰਕੇ ਕਹਿੰਦੇ ਧਰਮ ਦੇ ਕਰਮ ਦੀ ਕਮਾਈ ਕਰਨੀ ਸ਼ੁਭ ਲਗਨ ਹੈ, ਸ਼ੁਭ ਸੰਜੋਗ ਹੈ, ਪਰ ਜੇ ਸ਼ੁਭ ਕਰਮ ਦੇ ਪਿੱਛੇ ਨੀਅਤ ਵੀ ਸਾਫ਼ ਹੋਵੇ, ਨਹੀਂ ਤਾਂ ਫਿਰ ਕਹਿੰਦੇ ਇਹ ਪਖੰਡ ਹੀ ਹੈ ਭਾਈ। ਤੇ ਇਹ ਪਖੰਡ ਜਿਹੜਾ ਤੇਰਾ, ਇਹ ਜਮ ਤੇਰੇ ਕੋਲ ਟੈਕਸ ਦੇ ਰੂਪ ਵਿੱਚ ਲੈ ਲੈਣਗੇ।